ਹੋਰ ਬਈ ਮਿੱਤਰੋ, ਸਾਰੇ ਕਿਵੇਂ ਹੋ ਜੀ? ਸਾਰਿਆਂ ਨੇ ਵਧੀਆ ਉਮੀਦ ਰੱਖਦੇ ਪੂਰੇ ਵਧੀਆ। ਲੋ ਵੀ ਮਿੱਤਰੋ, ਸਾਰੀ ਤਿਆਰੀ ਤੁਰੀ ਹੋ ਗਈ ਆ, ਪੋਸਟਰ ਲਾਈ ਜਾਂਦੇ ਨੇ। ਹੋਰ ਅੰਕਲ ਠੀਕ ਹੈ? ਬੰਨ ਲਈ ਚੱਜ ਨਾਲ, ਕਿਤੇ ਫੇਰ ਉੱਡ ਜਾਣਾ।
ਬੰਨ ਲੈ ਹੁਣ ਸਾਰੇ।
ਮੈਂ 2 ਮਿੰਟ ਰੁਕੇ ਆ।
ਕੋਈ ਚੱਕਰ ਨਹੀਂ ਹੈਗਾ।
ਇੱਕ ਮੈਂ ਥੱਲੇ ਦੇ ਨਾ ਬੰਨ ਲਾ, ਥੱਲੇ ਨੂੰ ਕਰਕੇ। ਮੈਂ ਵੀ ਪੰਪ ਤੇ ਰੁਕ ਕੇ ਤੇਲ ਪਾਉਣਾ। ਸੈੱਟ ਹੋਈ।
ਵਧੀਆ ਵਧੀਆ।
ਉਹ ਲਿੰਕਾਂ ਲਾ ਹੀ ਲਵਾਂਗੇ ਨਾ ਘਰੇ ਚੱਲ ਕੇ।
ਕਾਹਤੋਂ?
ਕੀ ਲੋੜ ਲੂੜ ਪੈਂਦੀ ਕਿ ਰਹਿੰਦੀ ਏ?
ਰਹਿਣ ਦੇ ਲਿੰਕਾਂ ਤੋਂ ਕੀ ਆ, ਸਹੀ ਰਹਿੰਦਾ ਲਿੰਕਾਂ ਤੋਂ ਬਣਾ।
ਅੱਛਾ ਜੀ, ਚਲੋ। ਲੋ ਵੀ ਮਿੱਤਰੋ, ਨਾਗ ਜੀ ਆਏ ਨੇ ਸਾਰਿਆਂ ਤੋਂ ਲੇਟ। ਕਰੇ ਜੀ ਮੂੰਹ ਮਾੜਾ ਇੱਧਰ। ਨਾਗ ਨੇ ਟੈਂਕੀ ਭਰਾਈ ਜੀ ਤੇਲ ਦੀ ਇੱਕ। ਮਲਕੀਤ ਸਿਆਂ ਨੇ ਪਾਣੀ ਦੀ ਸੇਵਾ ਕਰੀ ਜੀ। ਹੋਰ ਕਹਿੰਦੇ ਲੈ ਚੱਲੋ ਜਿੰਨੀਆਂ ਪੇਟੀਆਂ ਲੈਣੀਆਂ ਨੇ। ਇਹ ਡਿਊਟੀ ਤੇ ਜਾ ਰਹੇ ਸੀ, ਮਸਾਂ ਹੀ ਆਇਆ। ਇਹ ਹਰ ਵਾਰ ਲੇਟ ਕਰਾਉਂਦਾ ਨਾ ਬੰਦਾ ਆਪਣੇ।
ਇਹੀ ਬੰਦਾ ਸਾਡੇ ਗਰੁੱਪ 'ਚ ਇੱਕ
ਹੋਣਾ ਚਾਹੀਦਾ ਇਹ ਜਣਾ ਇੱਕ।
ਨਹੀਂ ਤਾਂ ਆਪਾਂ ਚੱਲ ਪੈਂਦੇ 8:30 ਵਜੇ। ਮੈਂ 9 ਵਜੇ ਦਾ ਆ ਰਿਹਾ ਵੈਸੇ ਉਰੇ।
ਸਹੀ ਗੱਲ ਹੈ। ਅਸੀਂ ਤਾਂ ਆਪ ਟਰਾਲੀ ਫਿਰੋਜ਼ਪੁਰ ਚੱਲੇ ਹਾਂ ਜੀ।
ਜਿੰਨੇ ਅੱਜ ਕਵਾ ਕੇ ਪੇਟੀਆਂ।
ਚਲੋ ਜੀ, ਬਾਈ ਜੀ ਤਿਆਰ ਹੈ, ਨਿਸ਼ਾਨ ਸਾਹਿਬ ਝੂਲਦੇ ਨੇ, ਖੜੀ ਹੈ ਤਰਨਾਟ ਟੀਮ ਸਵਰਨਾ। ਤਿਆਰੀਆਂ ਨੇ ਬਾਈ ਜੀ ਫੁੱਲ। ਚਲੋ ਸਵਰਨੇ। ਲੋ ਜੀ ਬਾਈ ਜੀ, ਪਹੁੰਚ ਗਏ ਮਾਨਸਾ। ਤੇ ਇੱਧਰੋਂ ਆ ਗਏ ਆਪਣੇ ਬਾਈ ਰਿੰਕੂ ਹੋਰੀ। ਰਿੰਕੂ ਇਹ ਅਚਾਰ ਲੈ ਕੇ ਆਏ ਨੇ, ਅਚਾਰ ਦੀ ਸੇਵਾ ਕਰਨਗੇ। ਆਪਾਂ ਲੈ ਕੇ ਚੱਲੇ ਆ ਤੂੜੀ ਤੇ ਕੁਛ ਰਾਸ਼ਨ ਬਾਈ। ਰਿੰਕੂ ਦਾ ਆ ਗਿਆ ਬਾਈ ਇਹ, ਰਿੰਕੂ ਸਰਾਓ, ਇਹ ਵੀ ਚੱਲਿਆ ਆਪਣੇ ਨਾਲ ਬਾਈ। ਮੌਸਮ ਵੀ ਖਰਾਬ ਹੀ ਹੈ, ਰਸਤੇ 'ਚ ਮੀਂਹ ਆ ਗਿਆ ਸੀ ਬਹੁਤ ਜ਼ਿਆਦਾ, ਤਾਂ ਕਰਕੇ ਥੋੜਾ ਜਿਹਾ ਬ੍ਰੇਕਡਾਊਨ ਹੋ ਗਈ ਤੇ।
ਸੀਟੀ ਦੇ ਪੂਰੇ ਸ਼ੌਂਕੀ ਨੇ ਨਾ ਰਿੰਕੂ। ਹੁੰਦਾ ਯਾਰ ਜਵਾਕਾਂ ਨੂੰ। ਹੁਣ ਪਹਿਲੇ ਗੇਅਰ ਜਾ, ਹੁਣ ਤੁਰੂ ਪਹਿਲੇ ਚ ਚਾਰਾ ਲੈ ਕੇ ਜਮਾ ਪਹਿਲੇ ਜਾ। ਦਿਖਾਈ ਸਪੀਡ ਮੇਰਾ ਆ, ਪਹਿਲਾ ਗੇਅਰ ਆ ਹਜੇ। ਕਹੀ ਗਏ ਤੀ ਟਾਪ ਦਾ ਤੀਜਾ ਵੀ ਨਹੀਂ ਲਾਇਆ ਹੈ ਇਹਦਾ।
ਲਾ ਕੇ ਦਿਖਾ ਦਾਂਗੇ।
ਲਾ ਕੇ ਦਿਖਾਉਂਦੇ ਆ ਫਿਰ। ਹੁਣ ਪਹਿਲਾ ਗੇਅਰ ਆ। ਇਹਦੇ ਮੂਹਰੇ ਲਾਈਟਾਂ ਤੇ ਲਵਾ ਦੇ, ਲਾਈਟਾਂ ਤੇ ਚੱਜ ਦੀਆਂ। ਲਾਈਂ ਦੂਆ, ਲਾ ਦੂਆ। ਇਹ ਫੱਟਾ ਲਾ ਦੂਆ। ਹੁਣ ਦੂਜਾ ਮਿੱਤਰੋ।
ਓ ਯਾਰ ਐਵਰੇਜ ਵਧੀਆ ਦਿੰਦਾ ਆ ਟਰੈਕਟਰ ਦੀ ਵਾਲਾ। ਦੀਆ ਲਾਈ ਦੀਆ। ਲੈ ਮਿੱਤਰੋ ਦੀਆ। ਐ ਬੰਦਾ ਬੰਦ ਰੇਸ ਤੇ ਜਾਵੇ, ਹੁਣ ਜਿਹੜੇ ਦਾ ਛਲਾਰੂ ਵਾਲਾ ਵੀ ਉਹਦਾ ਫਾਇਦਾ ਨਹੀਂ ਯਾਰ। ਹੁਣ ਆਹ ਤੇਲ ਦੀ ਬਚਤ ਫੁੱਲ ਕਰਾਈ ਸੀ ਟੈਂਕੀ, ਹਿਸਾਬ ਲਾ ਲਓ। ਫੁੱਲ ਹੀ ਪਈ ਆ ਹਜੇ ਤੱਕ। 80 ਤੋਂ 100 ਕਿਲੋਮੀਟਰ ਆ ਗਿਆ ਟਰੈਕਟਰ। ਥੋੜੀ ਘਟੀ ਆ ਫੁੱਲ ਤੋਂ ਥੋੜੀ ਜੀ। ਹੁਣ ਸਾਡਾ ਜਮਾ ਟਰੈਕਟਰ 800 ਤੇ ਜਾ ਰਿਹਾ। ਆਪੀ ਤੇਲ ਬਚਤ ਹੁੰਦੀ ਹੈ। ਜਿੱਦਾਂ ਕੰਮ ਨੂੰ ਆ ਕੰਮ ਨੂੰ ਗੇਅਰ ਲਗਾਉਣਾ ਫਿਰ ਵਧੀਆ ਆ, ਜਿਹੜਾ ਹੁਣ ਉਹ ਪੁੱਠੇ ਪੰਗੇ ਕਰਨੇ ਫਿਰ ਨਹੀਂ। ਬੱਕਰੀ ਪੂਰਾ ਸਿਆਣਾ ਮੁੰਡਾ ਹੈ, ਇਹਦਾ ਕੰਮ ਨਹੀਂ ਕਰਦਾ।
ਦੋਏ ਕੰਮ ਕਰ ਸਕਦੇ ਆ।
ਹਾਂ, ਮਤਲਬ ਤੇਲ ਖਰਚਾ ਵੀ ਘਟਦਾ ਟਰੈਕਟਰ ਦਾ ਬਹੁਤ ਜ਼ਿਆਦਾ।
ਕੰਮ ਵੀ ਲੈ ਲਓ, ਕੰਮ ਵੀ ਲੈ ਸਕਦੇ ਆ।
ਹਾਂ, ਹੁਣ ਆਹ ਦੂਏ ਗੇਅਰ ਚ ਮਿੱਤਰੋ 1000 ਚੱਕਰ ਦੇ
ਹਾਈ ਸਪੀਡ ਵੀ। ਤੀਜੇ ਚ ਹੈ।
ਦੂਜੇ ਦਾ ਇੰਨੀ ਸਪੀਡ ਬਹੁਤ ਆ ਯਾਰ। ਐਵੇਂ ਬਾਹਲਾ ਭਜਾਉਣ ਦਾ ਕੀ ਫਾਇਦਾ, ਕੋਈ ਫਾਇਦਾ ਨਹੀਂ, ਨੁਕਸ ਨਹੀਂ ਬਣਦਾ। ਬਾਕੀ ਮਿੱਤਰੋ ਚੱਲਦੇ ਆਪਾਂ, ਹਨੇਰਾ ਹੋ ਗਿਆ ਯਾਰ, ਬਾਟ ਬਹੁਤ ਜ਼ਿਆਦੀ ਸੀ। ਆਪਾਂ ਚੱਲਦੇ ਆਂ ਫਿਰ, ਦੇਖਦੇ ਆਂ ਕੀ ਮਾਹੌਲ ਆ ਚੱਲ ਕੇ। ਬਾਕੀ ਮੁੰਡੇ ਖੜੇ ਹੋਏ ਨੇ ਆਪਣੇ ਅੱਗੇ ਆ ਕੇ ਗੱਡੀ ਲੈ ਕੇ।
ਹਾਂ ਜੀ ਮੁੰਡਿਓ, ਦਿਖਾਓ ਬਾਈ ਮਾਡਲ ਕਿਹੜੇ ਕਿਹੜੇ ਤਿਆਰ ਕਰੇ ਹੋਏ ਨੇ।
ਲੋਟ ਲੈ ਕੇ ਆਏ ਨੇ ਯਾਰ, ਜਮਾ ਹੀ ਲੱਕੀ ਵਾਲਾ ਬਣਾ ਰੱਖਿਆ ਹੈ।
ਅੱਛਾ,
ਆ ਲੀਲਾ ਬਾਈ ਆਪਣਾ।
ਇਹ ਨੀਲਾ ਆ ਗਿਆ।
ਅਰੇ ਮੂਰੇ ਪੀਲੇ ਥੋੜੇ ਥੋੜੇ ਕੀ ਕਾਸਟਿਕ ਮਾਰਿਆ ਸੀ, ਹੁਣ ਸਾਫ਼ ਹੋ ਗਏ। ਇਹਦੇ ਹੀ ਮਾਰ ਦਿਓ।
ਅੱਛਾ,
ਉਹ ਆ ਗਿਆ ਆਪਣੇ ਲਈ ਵੀ।
ਆਹ ਹੋਲੈਂਡ ਆ ਗਿਆ ਬਾਈ।
ਇਹ ਈਗਲ ਆ, ਬਹੁਤ ਯਾਰ ਵਧੀਆ, ਬਹੁਤ ਮਿਹਨਤ ਲਾ ਰੱਖੀ ਆ।
ਬਹੁਤ ਸੋਹਣੇ ਬਣਾਏ ਹੋਏ ਨੇ ਬਾਈ, ਮਿਹਨਤ ਕਰਿਆ ਕਰੋ।
ਓਕੇ ਓਕੇ,
ਆ ਲੀਲੇ ਤੇ ਪਹਿਲਾਂ ਡੈਕ ਹੁੰਦਾ ਸੀ ਨਾ ਇਹ ਜਿਹਾ।
ਹਾਂ,
ਠੀਕ ਹੈ, ਵਧੀਆ ਯਾਰ, ਬਹੁਤ ਵਧੀਆ।
ਹੋਰ ਮੁੰਡਾ ਉਹਦੇ ਕੋਲ ਲਾਵਾ ਵੀ ਬਣਾਇਆ ਹੋਇਆ ਆਪਣਾ।
ਠੀਕ ਹੈ
ਉਹ ਮੁੰਡਾ ਪਿੰਡ ਦਾ ਸਾਰਾ।
ਨਾ ਵਧੀਆ ਬਈ ਯਾਰ।
ਆ ਵੀ ਬਣਾ ਦਿਓ ਮੇਰਾ ਬਾਈ, ਗਰੀਬ ਦਾ।
ਇਹਦਾ ਵਾਲਾ ਵੀ ਬਣਾਓ
ਇਹਦਾ ਵੀ ਹੁਣੀ ਕਰਾਂ ਕੰਮ ਸ਼ੁਰੂ। ਹਲੇ ਹੋਰ ਲਿਆਏ ਨੀ, ਕਰੋਕੋਡਾਲ ਸਾਰੇ ਖੜੇ ਨੇ ਤਾਂ।
ਕੋਈ ਇਹਨਾਂ ਦੀ ਫੋਟੋ ਮੈਂ ਤੁਹਾਨੂੰ ਭੇਜ ਦੂੰਗਾ, ਮੈਨੂੰ ਇੰਸਟਾ ਤੇ ਕਰ ਦਿਓ ਮੈਸੇਜ ਆ।
ਕੋਈ ਨਾ ਕੋਈ ਨਾ।
ਮੇਰਾ ਕੀਤਾ ਹੋਇਆ ਬਾਈ, ਪਰ ਆਈਡੀ ਥੱਲੇ ਥੋੜੀ ਜਿਹੀ।
ਨਹੀਂ ਆ ਗਏ ਉਹ ਬੜੀ ਰੀਲ ਬਣਾ ਖੜੀ ਖੜੀ।
ਹਾਂਜੀ ਮਿੱਤਰੋ, ਪਹੁੰਚ ਗਏ ਬਾਈ, ਬਾਈਆਂ ਦੇ ਘਰੇ ਰੁਕਣਾ ਆਪਾਂ ਅੱਜ। ਤੇ ਲੈ ਬਈ ਪਾਣੀ ਆ ਇਧਰ ਖੇਤ ਆ ਕੇ ਭਰਾਵਾਂ ਦੇ। ਆ ਤੁਰ ਕੇ ਆਇਆ, ਆ ਤੁਰ ਕੇ ਆਇਆ ਬੰਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂ, ਟਾਈਮ ਬਹੁਤ ਲੱਗ ਗਿਆ। ਆ ਗਏ ਚੋਬਰ।
ਕਰਦੇ ਕਿ ਨਾ?
ਆਇਓ, ਪਹੁੰਚ ਗਏ।
ਭਾਈ ਯਾਰ ਲੈ
ਲੈ ਟਰਾਲੀ ਕੱਢ ਦੋ ਆਪ ਪਿੱਛੇ।
ਇਹ ਕਰ ਲਿਓ।
ਮੈਂ ਪੈਸਾ ਸਿੱਧਾ ਹੋ ਗਿਆ।
ਉੱਠ ਗਏ ਚੋਬਰ, ਬਹੁਤੇ ਸੁੱਤੇ ਪਏ ਆ, ਬਹੁਤੇ ਉੱਠ ਗਏ। ਹਾਂ ਬਈ।
ਮੈਂ ਕਿਹਾ ਦੋ ਕੀ ਕਹਿੰਦਾ ਵੀ ਘੱਗਰ ਚ ਆਵੇ ਪਾਣੀ ਹੋਰ।
ਕਿਉਂ ਆਵੇ ਪਾਣੀ ਘੱਗਰ ਚ?
ਤੂੰ ਆਪ ਤਾਂ ਕਹੀ ਜਾਂਦਾ,
ਐਦਾਂ ਦਾ ਵਿਚਾਰਿਆਂ ਦਾ ਬੁਰਾ ਹਾਲ ਹੈ ਜਿੱਥੇ ਆ ਰਹੇ ਆਪਾਂ ਪਹਿਲਾਂ।
ਤੂੰ ਆਪ ਤਾਂ ਕਹੀ ਜਾਂਦਾ।
ਧੁੱਪ ਚੜੀ ਪਈ ਹੈ ਫੁੱਲ।
ਕਿੱਥੇ ਖੜੀ ਹੈ? ਚੌਂਕੇ ਦੇ ਪਰਲੇ ਪਾਸੇ।
ਕੀ ਵਿਚਾਰ ਨੇ ਫਿਰ, ਚੱਲੀਏ?
ਕਿੱਥੇ?
ਨਹਾਉਣਾ ਧੋਣਾ ਨਹੀਂ?
ਨਹਾਉਣਾ ਕੀ ਹੈ?
ਉੱਧਰ ਹੀ ਨਵਾ ਲਾਂਗੇ ਫਲੱਡ ਵਾਲੇ ਪਾਣੀ 'ਚ ਤੈਨੂੰ।
ਹੋਰ।
ਠੀਕ ਆ। ਆ ਮਿੱਤਰੋ, ਨਵਾਂ ਅਮਰੂਦ ਦੇਖਿਆ ਸਾਨੂੰ।
ਬੇਰ ਅਮਰੂਦ, ਬੇਰਾਂ ਵਾਲੇ ਅਮਰੂਦ ਨੇ।
ਬੇਰ ਅਮਰੂਦ ਕਹਿੰਦੇ ਇਹਨੂੰ। ਆ ਦੇਖੋ ਅਮਰੂਦ ਲੱਗੇ ਹੋਏ ਆ, ਛੋਟੇ ਛੋਟੇ ਲੱਗਦੇ ਆ। ਇਹਦੇ ਪੱਤਾ ਦੇਖੋ, ਨਿੱਕਾ ਨਿੱਕਾ ਪੱਤਾ ਇਹਦਾ, ਐਡੇ ਐਡੇ ਕੁ ਬੇਰ ਲੱਗਦੇ ਆ। ਸੌਰੀ, ਅਮਰੂਦ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਬੇਰਾਂ ਵਾਲੇ ਅਮਰੂਦ ਨੇ, ਬੇਰਾਂ ਵਾਲੇ।
ਇਹ
ਮੈਂ ਤਾਂ ਤਿਆਰ ਹੋ ਗਿਆ, ਤਿਆਰ ਹੋ ਗਿਆ, ਖਾ ਦੋ।
ਨਾਲ
ਸਾਲੇ ਗੋਲੀਆਂ ਵੱਟੀ ਖੜੀ ਨਾ ਮੇਰੇ।
ਉਹ ਨਹੀਂ, ਉਹ ਹੈ ਇਹ ਸਰੀਰ ਬਣਾਉਣ ਵਾਸਤੇ ਵਧੀਆ ਚੀਜ਼ ਹੈ।
ਆਪਾਂ ਨਹੀਂ ਖਾਂਦੇ ਬਈ।
ਕੀ ਕਹਿਣਾ ਚਾਹੁੰਦੇ ਹੋ?
ਲੈ ਕੇ ਨਹੀਂ ਫੜਦਾ ਇੱਕ।
ਇੱਥੇ ਸਵੇਰੇ ਸਵੇਰੇ ਲਾਈਨਾਂ 'ਚ ਲੱਗੇ ਖੜੇ ਆ ਬਾਈ ਮੁੰਡੇ। ਆਹ ਦੇਖੋ,
ਆਹ ਤਾਂ ਜ਼ਰੂਰੀ ਹੈ।
ਇਹ ਤਾਂ ਮੇਨ ਚੀਜ਼ ਹੈ। ਹਾਂ ਵੀ ਸਵਾਰ ਨਹੀਂ,
ਮੈਂ ਬਲਕੀਤ ਉਦੋਂ ਤਾਂ ਆ ਜ਼ਿਆਦਾ ਲੈਂਦੇ ਆ, ਹੁਣ ਲੈਂਦੇ ਲੱਗ।
ਕਿਵੇਂ ਫੀਲ ਹੋ ਰਿਹਾ?
ਸਤਨਾਮ ਸਹੀ ਘੰਟੇ ਬਾਅਦ ਬਾਹਰ ਨਿਕਲਿਆ।
ਅੱਛਾ,
ਉਹਦਾ ਮੂੰਹ ਧੋਣਾ ਇਹਨਾਂ ਦੇ।
ਪੂਰੀ ਭੀੜ ਲੱਗ ਰਹੀ ਹੈ ਬਾਈ, ਆ ਦੇਖੋ ਬੰਦੇ ਦਾ ਨੰਬਰ ਲੇਟ ਲੱਗ ਰਿਹਾ।
ਤੂੰ ਵੀ ਖੜ ਜਾ,
ਜ਼ੋਰ ਤਾਂ ਨਹੀਂ ਪੈ ਰਿਹਾ?
ਇੱਧਰ ਵਗ ਜਾ ਬਾਹਰ, ਬੰਨ ਤੋਂ ਪਰਲੇ ਪਾਸੇ ਡੇਗਦਾ ਕਿਤੇ ਨੂੰ।
ਗ੍ਰਿਪ ਕੱਸੀ ਖੜਾ ਪੂਰੀ।
ਬਾਹਰ ਨਿਕਲ ਓਏ।
ਹੋਰ ਤਾਂ ਫਲੱਡ ਨਾਲ ਕੁਝ ਹੋਵੇ ਨਾ ਹੋਵੇ, ਇਹਨੇ ਜ਼ਰੂਰ ਮਰ ਜਾਣਾ। ਇਹ ਰਾਤ ਦੀ ਭੌਂਕੀ ਜਾਂਦੀ ਆ, ਕੁੱਤਾ ਪਤਾ ਨਹੀਂ ਕੁੱਤੀ ਆ, ਚੈੱਕ ਕਰਨਾ ਪਊਗਾ। ਅੱਛਾ ਫੇਰ ਠੀਕ ਆ।
ਆ ਜੱਗੀ ਲਵੇ ਲੱਗ ਗਿਆ ਵੇਖ।
ਲਓ ਜੀ, ਹੋ ਗਏ ਸਟਾਰਟ, ਕੱਢਤੀਆਂ ਟਰਾਲੀਆਂ। ਹਾਂ ਵੀ ਮੁੰਡਿਓ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਟੱਪਾਂਗੇ, ਕੋਸ਼ਿਸ਼ ਕਰਾਂਗੇ ਜਾਣ ਦੀ ਜੀ।
ਬੰਨ ਤੋਂ ਪਾਰ ਟੱਪੋਗੇ ਫਿਰ? ਕੋਸ਼ਿਸ਼ ਨਹੀਂ ਕਰਨੀ, ਜਾਣਾ ਹੈ।
ਦੇਖਦੇ ਹਾਂ, ਡਰਾਈਵਰ ਹੀ ਦੇਖਾਂਗੇ ਹੁਣ ਆਪਾਂ ਇਹਦੀ।
ਡਰਾਈਵਰੀ ਚੈੱਕ ਕਰਾਂਗੇ ਮੁੰਡੇ ਦੀ। ਬੈਕ ਲਾਊਗਾ ਪਤਾ ਨਹੀਂ ਕੌਲਾ ਟਾਊ।
ਕਿੰਨੇ ਜਣੇ ਦੱਸਣਗੇ, ਐ ਵੀ ਦੇਖਾਂਗੇ ਹੁਣ ਆਪਾਂ।
ਇੱਕ ਉਧਰ ਖੜਾ ਆਪਣਾ ਕੱਖਾਂ ਵਾਲਾ। ਚੱਲ ਲੱਗੀ ਨਹੀਂ, ਲੱਗੀ ਨਹੀਂ।
ਉਹ ਮਾੜਾ ਛੋਟਾ ਵੇਖ ਦੇਊਗਾ ਉਹ ਇਹ ਮੈਨੂੰ ਟਰੈਕਟਰ ਤੇ ਚੜਿਆ ਨਾ ਤਾਂ ਜਾਂਦਾ।
ਹਾਂ ਓਏ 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 ਓਏ, ਇੰਨਾ ਨਹੀਂ ਕਦੇ ਕੱਟੀ ਨਾ ਹੁੰਦਾ।
ਉਹ ਮਾਰੀ ਭੈਣ ਦਾ
ਡਰਾਈਵਰੀ ਤਕੜੀ ਐ। ਪਰਾਂ ਹੋ ਜਾਓ, ਉਹ ਪੈਰ ਪੂਰ ਤੇ ਚਾੜ ਦੂ, ਪਰਾਂ ਹੋ ਜਾਓ। ਲਾਏ ਦੋ ਮੁੰਡਾ ਬੈਕ ਆ, ਉਹ ਦੱਸ ਰਿਹਾ ਦੇਖ। ਐ ਡਰਾਈਵਰ ਨਾਲ ਜਾਂਦਾ ਇੱਕ ਉਸਤਾਦ ਜੀ। ਇਹਨੇ ਵਿਚਾਰੀ ਨੇ ਸੰਗ ਸੰਘਾ ਲਿਆ ਆਪਣਾ ਭੌਂਕ ਭੌਂਕ ਕੇ, ਵਿਚਾਰੀ ਉਹ ਵਿਚਾਰਾ। Guys, morning, good morning.
Good morning.
ਕੀ ਖਾ ਰਹੇ ਹੋ?
ਬਿਸਕੁਟ ਖਾ ਰਹੇ।
ਇਹ ਆਪਾਂ ਵੰਡਣ ਆਏ ਉਰੇ, ਖਾਣ ਨਹੀਂ ਆਏ। ਠੀਕ ਹੈ।
ਹੋ ਗਿਆ ਤਿਆਰ ਜੀ ਰੋਟੀ ਦੀ ਤਾਂ ਖਾ ਕੇ ਫੇਰ ਤੋਰਾਂਗੇ ਤੁਹਾਨੂੰ ਤੇ ਫੇਰ ਆਪਾਂ
ਨਾ ਬਸ।
ਪਰਨਾ ਦੇ ਬਾਈ।
ਮੈਂ ਜਾਵਾਂਗੇ ਉਹੀ ਗੱਲਾਂ।
ਫੁੱਲ ਫੁੱਲ ਪਾਣੀ ਬਹੁਤ ਉਧਰ, ਮੈਂ ਦੇਖ ਕੇ ਆਇਆ।
ਨਾ ਨਾ ਵੀਡੀਓ ਆ ਗਿਆ।
ਚਲੋ
ਕਿਵੇਂ ਮਸਾਂ ਚਾਰਜ ਕਰਿਆ, ਲੋ ਕਰ ਦੋ ਉਦੋਂ ਨੂੰ ਫਿਰ।
ਬਸ ਠੀਕ ਆ।
ਜਾਂਦੇ ਹੀ ਨਹੀਂ।
ਓਏ ਦੇਖੋ ਪਾਣੀ ਦੇ ਮੈਂ ਨਾ ਕਹਿੰਦੇ ਚੱਲ ਜਾਣਗੇ ਵਿੱਚ।
ਕਰ ਲਿਓ। ਲਓ ਜੀ ਬਾਈ ਜੀ, ਦੋ ਟਰਾਲੀਆਂ ਹੋਰ ਪਹੁੰਚ ਗਈਆਂ, ਚਾਰਾ ਲੈ ਕੇ ਬਾਈ ਆਇਆ। ਕਿਹੜੇ ਪਿੰਡ ਤੋਂ? ਚੁੱਲੜ ਕਲਾਂ ਤੋਂ ਜੀ।
ਨਹੀਂ ਨਹੀਂ, ਹੁਣ ਕਿੱਧਰ ਜਾਣਾ ਜੀ ਪਹਿਲਾਂ?
ਇੱਥੋਂ ਘੁਮਾ ਲਓ ਬੱਗੇ ਵਾਲਾ, ਬੱਗੇ ਵਾਲਾ ਫਿਰ ਇੱਧਰ।
ਠੀਕ ਹੈ। ਇੱਕ ਆ ਬਾਬਾ ਆਇਆ ਸੀਗਾ, ਹੁਣ ਕਹਿੰਦਾ ਇਹ
ਇੱਥੇ ਕੈਂਪ ਲੱਗਿਆ ਹੋਇਆ ਬਾਈ ਇਹਨਾਂ ਦਾ, ਗੁਰੂ ਘਰ ਦੇ ਨਾਲ ਹੀ ਬੱਕਾਵਾਲ ਪਿੰਡ 'ਚ।
ਬਾਈ ਜੀ, ਆਪਾਂ ਇੱਥੇ ਸੇਵਾ ਕਰਨ ਜਾਣਾ ਕਿੱਥੋਂ ਕਿੱਥੋਂ ਤੁਰ ਕੇ ਜਾਵਾਂਗੇ ਆਪਾਂ?
ਇੱਥੇ ਰਾਸ਼ਨ ਪਾਣੀ ਸਾਰਾ ਇੱਥੇ ਦੇਣਾ ਆਪਾਂ। ਉਧਰ ਕਹਿੰਦੇ ਟਰੈਕਟਰ ਜਾਂਦਾ ਨਹੀਂ ਫਲੱਡ 'ਚ, ਪਾਣੀ ਬਹੁਤ ਜ਼ਿਆਦਾ ਹੈ, ਹੋਰ ਵੱਧ ਰਿਹਾ ਪਾਣੀ ਇੱਥੇ।
ਇਹ ਬਾਰਡਰ ਵਾਲਾ ਪਾਣੀ ਹੈ ਇੱਧਰ,
ਹਾਂ,
ਬਾਰਡਰ ਏਰੀਆ ਪਾਕਿਸਤਾਨ ਵਾਲਾ।
ਵੱਲੋਂ ਧਰਨਾਟ ਕੋ
ਭਰਿਆ ਪਿਆ ਬੰਨ ਬੰਨ ਤੱਕ ਪਾਣੀ
ਉਹ ਬੰਨ ਆ ਗਿਆ ਨਾਲ ਲੱਗਮਾ। ਇਸ ਤੋਂ ਬਾਅਦ ਜਿਹੜੀ ਆ ਟੈਂਕੀ ਦਿੰਦੀ ਆਪਾਂ ਨੂੰ ਪਾਣੀ ਵਾਲੀ, ਇਸ ਤੋਂ ਬਾਅਦ ਪਾਣੀ ਹੀ ਪਾਣੀ ਹੈ। ਹਾਂਜੀ, ਲਾ ਦਈਏ ਫਿਰ ਉਰੀ ਲੰਗਰ?
ਕੀ ਆਣਾ ਘਰ ਤੱਕ ਫੜਾਵਾਂਗੇ, ਇੱਥੇ ਕੀ ਲਾਉਣਾ ਯਾਰ।
ਚਲੋ ਫਿਰ।
ਜਾਵਾਂਗੇ ਆਪਾਂ ਅੰਦਰ ਸੇਵਾ ਕਰਾਂਗੇ, ਕੋਈ ਗੱਲ ਨਹੀਂ ਜੀ।
ਤੁਰ ਕੇ ਚੱਲ ਜਾ, ਟਰੈਕਟਰ ਨਾਲ ਜਾਊਗਾ।
ਹਵਾ ਵਾਲੀ ਇਹ।
ਬਹੁਤ ਜ਼ਿਆਦਾ ਪਾਣੀ ਆ ਇੱਥੇ ਵੀ, ਇੰਨੇ ਦਾ ਪਾਣੀ ਆ, ਤਕਰੀਬਨ 4 4.5 ਫੁੱਟ। ਇੱਧਰੋਂ ਲੈ ਕੇ ਆਇਆ ਬੰਦਿਆਂ ਨੂੰ, ਪਰਾਂ ਨਾਲ ਜਾਊਗਾ ਇਹਦੇ। ਬਹੁਤ ਬੁਰਾ ਹਾਲ ਆ, ਝੋਨੇ ਦਾ ਤਾਂ ਨਾਮੋ ਨਿਸ਼ਾਨ ਹੀ ਹੈ।
ਲੈ ਕੇ ਬੋਟ ਪਈ ਆ, ਇੱਥੇ ਲੈ ਕੇ ਜਾਣਾ ਸਮਾਨ। ਇੱਧਰ ਪਾਣੀ ਹੀ ਪਾਣੀ ਆ ਸਾਰਾ। ਇੱਥੇ ਬਹੁਤ ਸੇਵਾਦਾਰ ਆਏ ਹੋਏ ਆ। ਇੱਥੇ ਤੁਹਾਡਾ ਕੈਂਪ ਪਰਲੀ ਸਾਈਡ ਆ। ਰਾਸ਼ਨ ਪਾਣੀ ਲੈ ਕੇ ਬਹੁਤ ਆਇਆ ਵੀਰ ਉਰੇ। ਲੋ ਵੀ ਸੰਗਤਾਂ ਚੱਲੀਆਂ।
ਆਏ ਬਾਬਾ ਆ ਮੁੰਡਾ ਨਾਲ ਤੁਹਾਨੂੰ ਦੱਸੀ ਜਾਊਗਾ।
ਆ ਸ੍ਰੀ ਅਕਾਲ। ਨਹੀਂ ਨਹੀਂ, ਵਿੱਚ ਕਿਸੇ ਨੇ ਨਹੀਂ ਬਹਿਣਾ। ਹੁਣ ਵਾਪਸ ਕਿਉਂ ਆ ਗਏ? ਟਰੈਕਟਰ ਨਹੀਂ ਆਉਣਾ ਬਈ।
ਨਾਲੇ ਫਿਰ ਪੋਲਾ ਜਿਹਾ ਮੂੰਹ ਕਰਦਾ।
ਹਾਂ, ਆਹ ਦੇਖੋ ਜੀ, ਆਹ ਦੇਖ ਰੋਡ ਆ ਯਾਰ ਸਾਹਮਣੇ, ਦੇਖੀ ਚੱਲੋ ਬਸ, ਇੱਧਰ ਨੂੰ ਤੁਰੀ ਚੱਲੋ। ਓਏ ਅੱਗੇ ਧਿਆਨ ਨਾਲ ਬਾਈ ਓਏ।
ਸਹੀ ਆ ਗਈ ਨਾ ਉਹ ਤਾਂ। ਉਹੀ ਤਾਂ ਉਹ ਇਕੱਠਾ ਬੰਦਾ ਬਲੌਗਰ। ਉਹ ਫਸਲਾ ਬਾਈ ਮਾਰੂ ਆਪ ਨੂੰ ਜਾਣਦਾ ਉਹ। ਕਹਿੰਦੇ ਮਾੜਾ ਬਾਈ ਕੁਝ ਨਹੀਂ ਕਹਿੰਦਾ, ਇਦਾਂ ਨਹੀਂ ਹੈਗਾ ਉਹ।
ਦੇ ਓਏ ਬਾਈ ਨੂੰ।
ਉੱਥੇ ਪਈਆਂ ਨੇ ਜੀ, ਅੰਦਰ ਪਈਆਂ, ਉੱਥੇ ਪਈਆਂ ਨੇ।
ਚਲ ਕੋਈ ਨਾ ਬਾਈ, ਉਹਦਾ ਧਿਆਨ ਨਾ ਭੜਕਾਓ ਯਾਰ, ਕਿਤੇ ਇੱਧਰ ਉੱਧਰ ਹੋ ਜਿਓ।
ਕੀ ਹੋ ਰਿਹਾ ਯਾਰ? ਨਿਆਣੇ ਨਿਆਣੇ ਨੇ। ਲੈ।
ਯਾਰ ਮਹਾਰਾਜ ਤੁਹਾਡੀਆਂ ਵੱਡੀਆਂ ਵੱਡੀਆਂ ਉਮਰਾਂ ਕਰੇ। 35 ਕਿੱਲਿਆਂ ਚੋਂ ਇਹੋ ਹੀ ਆ ਦੋ ਕਨਾਲਾਂ। ਅਸੀਂ ਆਨੇ ਆ ਵੀ ਅਸੀਂ ਘਰੇ ਬੈਠੇ ਰਹੀਏ ਨਾ ਤੇ ਸਾਨੂੰ ਇੰਨਾ ਹੀ ਬੜਾ। ਅਸੀਂ ਸਾਡੇ ਪਸ਼ੂ ਵੀ ਘਰੇ ਆ। ਜੇ ਸਾਨੂੰ ਨਿਕਲਣਾ ਪਿਆ ਨਾ ਅੱਜ ਨਾ ਤੇ ਭਾਰਤ ਜੇ ਨਿਕਲਣਾ ਪਿਆ ਤੇ ਫੇਰ ਅਸੀਂ ਔਖੇ ਹੋਵਾਂਗੇ।
ਅਚਾਰ ਵਗੈਰਾ ਦੀ ਹੈਂ? ਅਚਾਰ ਵੀ ਟਰਾਲੀਆਂ ਲੈ ਕੇ ਆ ਰਹੇ ਹਾਂ ਅਸੀਂ।
ਚਾਰ ਤਾਂ ਲਵਾਂਗੇ।
ਚਾਰ ਮੈਂ ਕਹਿਣਾ ਪੁੱਤ, ਮੇਰੇ ਆਖੇ ਲੱਗੋ ਤੇ ਆਪਾਂ ਬਾਹਰ ਆਪਣੇ ਬੰਦੇ ਗਏ ਸਾਰੇ ਹੀ, ਲਿਸਟ ਬਣੀ ਆ, ਇੱਕ ਇੱਕ ਉੱਥੇ ਗੱਠ ਹਰ ਇੱਕ ਘਰ ਨੂੰ ਦੇ ਦਈਏ ਤੇ ਤੁਸੀਂ ਤੁਹਾਡੇ ਤੋਂ ਮਸਾਂ ਇੰਨਾ ਕੀ ਕੰਮ ਹੋਣਾ, ਜ਼ਿਆਦਾ ਨਹੀਂ ਜੇ ਹੋਣਾ। ਚਾਰ ਨਹੀਂ ਜੇ ਤੁਹਾਤੋਂ ਗਾਂਹ ਇੱਥੇ ਆਣ ਕੇ ਵੰਡਿਆ ਜਾਣਾ।
ਇਹ ਦੂਜੀ ਕਿਸ਼ਤੀ ਚ ਆ ਜਾਊਗਾ ਬਾਬਾ ਜੀ।
ਵੰਡ ਦੋਗੇ ਦੱਸੋ
ਦੂਜੀ ਬੇੜੀ ਚ।
ਉਹ ਬੇੜੀਆਂ।
ਬਸ ਆਵਾਂਗੇ ਯਾਰ, ਵੜ ਦਾਂਗੇ ਬਾਈ, ਵੜ ਦਾਂਗੇ। ਸ਼ਾਮ ਤੱਕ ਇੱਥੇ ਹੀ ਆ।
ਸ਼ਾਮ ਵੀ ਯਾਰ, ਕੱਲ ਤੱਕ ਵੀ ਉਰੀ ਆ।
ਬਸ ਠੀਕ ਹੈ ਬਾਈ।
ਹਰਿਆਣੇ ਹਰਿਆਣੇ ਚ ਹੈਗਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਬੇੜੀ ਵੀ ਨਾ।
ਕਿੰਨੇ ਖੋਲ ਲਗੇ ਪੂਜੇ ਹੋਏ।
ਲਓ ਵੀ ਮਿੱਤਰੋ, ਹੁਣ ਚੱਲੇ ਆ ਅੱਗੇ। ਪਾਣੀ ਬਹੁਤ ਜ਼ਿਆਦਾ। ਪਾਣੀ ਬਹੁਤ ਜ਼ਿਆਦਾ ਮਿੱਤਰੋ।
ਹਾਂ ਸਤਨਾਮ, ਆਇਆ ਜੈਕਟਾਂ ਜਿਹੜੇ ਬਣਵਾਈਆਂ ਸੀ।
ਮਿੱਤਰੋ, ਅੱਗੇ ਚੱਲੇ ਆ। ਸਾਰੇ ਘਰਾਂ 'ਚ ਜਾ ਆਏ, ਬਸ ਅਗਲੇ ਘਰ ਰਹਿ ਗਏ।
ਬੋਲ ਵੀ ਪਿਆ ਕਰ ਇਕੱਲਾ ਟੋੜਾ ਯਾਰ।
ਬਹੁਤ ਜ਼ਿਆਦਾ ਪਾਣੀ ਹੈ ਜੀ, ਬਹੁਤ ਜ਼ਿਆਦਾ।
ਇੱਧਰ ਇੱਧਰ।
ਬੋਲੇ ਸੋ ਨਿਹਾਲ।
ਉਹ ਸਿੱਧੇ ਜਿਹੇ ਬਣਾਈ ਹੋਏ ਕ੍ਰਿਸ਼ਨ।
ਵੀ ਮਿੱਤਰੋ, ਪਹੁੰਚ ਗਿਆ ਦੂਜੇ ਘਰ। ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਬਾਈਆਂ ਦਾ, 35 ਕਿੱਲੇ ਡੁੱਬ ਗਏ ਬਾਈ।
ਹਾਂਜੀ,
ਅੱਗੇ ਜਾਓ ਤੇ ਫੇਰ ਆ ਜਿੱਧਰ ਲੋੜ ਆ ਜਾਣੀ।
ਕਿੱਧਰ ਜੀ?
ਇਹ ਉਹ ਅੱਗੇ ਗਾਂ ਬਾਈਕਾਂ ਹੋ ਗਿਆ।
ਦੋ ਦੇ ਦੇਣਾ ਫਿਰ।
ਗਰਦਨ ਨਾ ਬਾਈ।
ਬਾਬੇ ਕੋਲ ਜਾ 2 ਮਿੰਟ।
ਬਿਸਕੁਟ ਦੇ ਦੇ ਵੱਡੇ।
ਰਸ ਬਣਾ ਦੇ।
ਪਾਣੀ ਦੇ ਕੋਈ ਦੁੱਧ ਨਹੀਂ ਪੀਂਦਾ ਵਿੱਚੋਂ। ਪਾਣੀ ਬੜਾ।
ਬੋਤਲੋਂ ਨਹੀਂ ਦੇ ਕੇ ਆਏ ਹੋਣੇ।
ਬਾਈ ਮਿਲੇ ਸਾਨੂੰ। ਬੋਲੇ ਸੋ ਨਿਹਾਲ। ਮਿੱਤਰੋ, ਪਾਣੀ ਕਹਿੰਦੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਾਣੀ। ਮੱਝਾਂ ਵੇਖੋ ਮਿੱਤਰੋ, ਬਹੁਤ ਬੁਰਾ ਹਾਲ ਹੋ ਰਿਹਾ, ਸਾਰੀ ਫਸਲ ਬਰਬਾਦ ਹੋ ਗਈ, ਬਹੁਤ ਜ਼ਿਆਦਾ।
ਦੋ ਹੀ ਲੈ ਜਾ ਕਰ ਵੀਰ, ਛੋਟੇ ਛੋਟੇ ਪੈ ਗਿਆ ਵੀਰ।
ਪਾਣੀ ਬਣਾਈ ਓਏ।
ਇੱਧਰ ਦੇਖੋ, ਮੁੰਡਾ ਫਿਰਦਾ ਮੱਝਾਂ ਤੇ ਚੜ੍ਹਿਆ।
ਪਾਣੀ ਦੇਈਂ ਵੀਰ। ਉਹ ਦੇਖ ਪਾਣੀ।
ਰਾਂਝਾ ਉਹਨੇ
ਉਰੇ ਲੈ, ਮੋੜ ਲੈ ਬਈ।
ਨਾਲ ਲੈ ਕੇ ਜਾਣੀਆਂ।
ਉਹ ਪਾਣੀ ਤਾਂ ਹੈਗਾ ਹੀ ਨਹੀਂ ਪੀਣ ਨੂੰ।
ਕਿਹਦੇ ਕੋਲੇ? ਆਪਣੇ ਕੋਲ?
ਹੋਰ।
ਫਿਰ ਆਪਾਂ ਕੀ ਕਰਨਾ ਪਾਣੀ ਦੇ ਵਿੱਚ ਤਾਂ ਤੁਰੇ ਫਿਰਦੇ। ਬਾਈ, ਪਿੰਡ ਦੇ ਵਿੱਚ ਵੀ ਪਾਣੀ ਵੜਿਆ ਫਿਰਦਾ। ਉਹ ਨਹੀਂ ਓਏ। ਲਓ ਜੀ ਬਾਈ ਜੀ, ਅਚਾਰ ਵੀ ਪਹੁੰਚ ਗਿਆ ਟਿਕਾਣੇ ਤੇ। ਪਾਣੀ ਦੇਖੋ, ਚਾਰੇ ਪਾਸੇ ਬਹੁਤ ਜ਼ਿਆਦਾ ਪਾਣੀ ਆ। ਇਹਦਾ ਪਾਣੀ ਮਸਾਂ ਨਿਕਲਦਾ।
ਇਹ ਮਹੀਨਾ ਲੱਗ ਜਾਏਗਾ।
ਤਕਰੀਬਨ 20 ਦਿਨ। ਪਾਣੀ ਘਟ ਨਹੀਂ ਰਿਹਾ ਨਾ, ਜ਼ਿਆਦਾ ਹੋ ਰਿਹਾ। ਚੱਲੀ ਆ ਸੰਗਤ ਬਾਈ, ਰਾਸ਼ਨ ਇੱਕ ਕਿਸ਼ਤੀ 'ਚ ਲਿਆਏ ਸੀ ਭਰ ਕੇ, ਉਹ ਲੱਗ ਚੱਲੀ ਆ। ਹੁਣ ਦੁਬਾਰਾ ਚੱਲੇ ਲੈਣ, ਫੇਰ ਲਿਆਉਂਦੇ ਆ ਭਰ ਕੇ।